ਜਦੋਂ ਸਾਡੇ ਕਿਸੇ ਹਿੰਦੂ ਭਰਾਵਾਂ ਤੇ ਹਮਲਾ ਹੁੰਦਾ, ਤੁਸੀਂ ਦੇਖੋ ਕਿ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਸੁਧੀਰ ਕੁਮਾਰ ਸੂਰੀ ਦਾ ਸ਼ਰੇਆਮ ਕਤਲ ਕੀਤਾ ਗਿਆ। ਉਸ ਤੋਂ ਬਾਅਦ ਮੇਰੇ ਕਿੰਨੇ ਹੀ ਬੱਬਰ ਸ਼ੇਰ ਭਰਾ, ਮਤਲਬ ਅਲੱਗ-ਅਲੱਗ ਖੰਨੇ ਤੋਂ, ਆ ਪਿੱਛੇ ਮਹੀਨਾ ਨਹੀਂ ਬੀਤਿਆ, ਤੁਸੀਂ ਲਗਾਓ ਆਪਣਾ ਕੀ ਕਹਿੰਦੇ ਮੋਗੇ ਤੋਂ ਕਤਲ ਹੋਇਆ ਮੇਰੇ ਸ਼ਿਵ ਸੈਨਿਕ ਭਰਾ ਦਾ। ਕੱਲ ਤੁਸੀਂ ਦੇਖੋ ਮਨੋਰੰਜਨ ਕਾਲੀਆ ਦੇ ਇੱਕ ਹਿੰਦੂ ਨੇਤਾ ਦੇ ਘਰੇ ਕਿੱਦਾਂ ਬੰਬ ਸੱਟਿਆ ਗਿਆ। ਸੋਲਾਂ ਅੱਠ ਮਹੀਨੇ ਦੇ ਵਿੱਚ ਵਿੱਚ ਸੋਲਾਂ ਗ੍ਰਨੇਡ ਹਮਲੇ, ਮਤਲਬ ਇਹ ਹਿੰਦੂਆਂ ਤੇ ਪੰਜਾਬ ਦੇ ਵਿੱਚ ਹਮਲਾ ਕਿਉਂ ਹੋ ਰਿਹਾ, ਬੜਾ ਵੱਡਾ ਸਵਾਲ ਹੈ। ਕਿਉਂਕਿ ਸਰਕਾਰਾਂ ਤੋਂ ਤੁਸੀਂ ਇੱਕੋ ਹੀ ਚੀਜ਼ ਕਹਿੰਦੇ ਆ ਕਿ ਮੇਰੇ ਸ਼ਿਵ ਸੈਨਿਕਾਂ ਦੀ, ਮੇਰੇ ਹਿੰਦੂ ਪਰਿਵਾਰਾਂ ਦੀ ਸੁਰੱਖਿਆ ਕੀਤੀ ਜਾਵੇ।
ਕੀ ਲੱਗਦਾ ਕਿ ਬੱਬਰ ਸ਼ੇਰ ਡਰਦੇ ਪਏ ਨੇ ਇਸ ਲਈ?
ਵੀ ਜਾਨ ਹਥੇਲੀ ਤੇ ਲੈ ਕੇ ਸ਼ਿਵ ਸੈਨਿਕ ਘੁੰਮਦਾ, ਹਿੰਦੂ ਘੁੰਮਦਾ।
ਪੰਜਾਹ ਗਨਮੈਨ ਹੁੰਦੇ ਨੇ ਜਾਨ ਤੇ।
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਮੈਂ ਕੋਈ ਕੋਈ ਚੱਕਰ ਨਹੀਂ। ਕਿੰਨੀ ਵਾਰੀ ਦੇਖੋ ਹਰ ਮਹੀਨੇ ਅੱਤਵਾਦੀ ਮੋਡਿਊਲ ਫੜਿਆ ਜਾ ਰਿਹਾ, ਜਿੱਥੇ ਇੱਕ ਨਾਮ ਹੁੰਦਾ ਸ਼ੇਰ ਮਾਰਨਾ, ਸ਼ੇਰ ਮਾਰਨਾ, ਗਿੱਦੜ ਬਾਹਰ ਬੈਠੇ, ਠੀਕ ਹੈ, ਪੰਨੂ ਵਰਗਾ ਅੱਤਵਾਦੀ ਬਾਹਰ ਬੈਠਾ ਵਿਦੇਸ਼ਾਂ ਦੇ ਵਿੱਚ। ਮੈਂ ਕਹਿੰਦਾ ਪੰਨੂ ਵਰਗੇ ਨੂੰ ਜਿਹੜੇ ਬਾਹਰ ਬੈਠੇ ਆ ਵਿਦੇਸ਼ਾਂ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਆ, ਮੈਂ ਮੋਦੀ ਸਾਹਿਬ ਨੂੰ ਕਹਿੰਦਾ, ਭਗਵੰਤ ਮਾਨ ਸਾਹਿਬ ਨੂੰ ਕਹਿੰਦਾ ਕਿ ਇਹੋ ਜਿਹੀ ਇੱਕ ਐਸਆਈਟੀ ਬਣਾਓ, ਇਹੋ ਜਿਹੇ ਬੰਦੇ ਬਾਹਰੋਂ ਲਿਆਓ ਔਰ ਸ਼ਰੇਆਮ ਇਹਨਾਂ ਨੂੰ ਫਾਂਸੀ ਤੇ ਟੰਗਾਓ। ਮਤਲਬ ਮਾਨ ਸਾਹਿਬ ਦਾ ਕੰਮ ਪੰਜਾਬ 'ਚ ਵਧੀਆ ਵਾ, ਪਰ ਮੈਂ ਕਹਿੰਦਾ ਕਿਤੇ ਨਾ ਕਿਤੇ ਹਿੰਦੂਆਂ ਦੀ ਸੇਫਟੀ Amit Arora ਕਹਿੰਦਾ ਕਿ ਪੰਜਾਬ ਦਾ ਮੈਂ ਹਿੰਦੂ ਆ, ਮੇਰਾ ਹੱਕ ਹੈ, ਤੁਹਾਡੀ ਸਰਕਾਰ ਠੀਕ ਹੈ, ਆਵਾਜ਼ ਚੱਕਣਾ ਮੇਰਾ ਹਰਜ ਹੈ, ਫਰਜ਼ ਹੈ, ਮੈਂ ਆਵਾਜ਼ ਚੱਕਣੀ ਹੈ, ਪਰ ਮੈਨੂੰ ਇੱਕ ਚੀਜ਼ ਚਾਹੀਦੀ ਹੈ, ਮੈਂ ਆਪਣੇ ਸ਼ਿਵ ਸੈਨਿਕਾਂ ਦੀ, ਪੰਜਾਬ 'ਚ ਆਪਣੇ ਹਿੰਦੂਆਂ ਦੀ ਸੇਫਟੀ ਚਾਹੁੰਦਾ। ਤੁਹਾਡਾ ਕਾਰਜਕਾਲ ਵਧੀਆ, ਤੁਹਾਡਾ ਕੰਮ ਵਧੀਆ, ਮੈਨੂੰ don't worry, ਕੋਈ ਲੈਣਾ ਦੇਣਾ ਨਹੀਂ ਹੈ। ਕਹਿੰਦਾ ਜੀ ਮਾਨ ਸਾਹਿਬ ਬਹੁਤ ਵਧੀਆ ਸੀਐਮ ਨੇ। ਮੈਂ ਇਹਨਾਂ ਨੂੰ ਡਾਇਮੰਡ ਸੀਐਮ ਪਤਾ ਕਿਉਂ ਕਿਹਾ ਸੀਗਾ? ਸੁਣੋ, ਜਦੋਂ ਤੁਸੀਂ ਸਾਲੋ ਬਾੜਾਂ ਆਈਆਂ ਸੀ ਪਹਿਲਾਂ ਕਿੰਨੀਆਂ, ਪਿਛਲੇ ਮੋਹ ਪਿਛਲੇ ਦੇਖਿਆ ਕਿੰਨਾ ਕਿੰਨਾ ਪਾਣੀ ਪੂਣੀ ਆ ਗਿਆ ਸੀ। ਇਹ ਪਹਿਲਾ ਸੀਐਮ ਸੀਗਾ ਜਦੋਂ ਰੋਡ ਦੇ ਉੱਪਰ ਪਾਣੀ ਦੇ ਵਿੱਚ ਲੋਕਾਂ ਦੇ ਘਰੇ ਰਾਸ਼ਨ ਵੰਡ ਰਹੇ ਸੀ। ਕਿ ਕੱਲ ਸਾਡਾ ਇੱਕ ਪੁਲਿਸ ਵਾਲਾ ਪੁਲਿਸ ਕਰਮੀ ਸ਼ਰੇਆਮ ਮਾਰਤਾ ਜਾਂਦਾ ਹੈ। ਤੇ ਉਹਦੇ ਮਤਲਬ ਤੁਸੀਂ ਹਿਸਾਬ ਲਓ ਜਿਹੜੀ ਕੱਲ ਵੀਡੀਓ ਚੱਲੀ, ਮਤਲਬ ਕੋਈ ਲੈਣ ਤੇ ਮਤਲਬ ਪੁਲਿਸ ਸਾਡੀ ਸੇਫ, ਕੋਈ ਸਰਪੰਚ ਸੀ ਪਿੰਡ ਦਾ, ਮੈਂ ਨਹੀਂ ਜਾਣਦਾ, ਮੈਂ ਨਹੀਂ ਜਾਣਦਾ ਕਿੰਨੇ ਨੇ ਕੀਤਾ ਕਿੰਨੇ ਨਹੀਂ।
ਕਿਹਨੇ ਮਾਰਿਆ ਉਹ? ਕਿਹਨੇ ਮਾਰਿਆ? ਹਾਂ, ਕਿਹਨੇ ਮਾਰਿਆ ਪਤਾ ਤੁਹਾਨੂੰ ਕਿਹਨੇ ਮਾਰਿਆ? ਕੌਣ ਸੀਗਾ ਉਹ? ਕਿਹਦੀ ਪਾਰਟੀ? ਸਾਰੇ ਬੰਦੇ ਤੇ ਉਹ ਮੀਡੀਆ ਦੇ ਵਿੱਚ ਆ ਕੇ ਕੌਣ ਸੀਗਾ?
ਪਤਾ ਕੀ ਚੱਕਰ, ਮੈਂ ਦੱਸ ਰਿਹਾ, ਮੈਂ ਹੋਰ ਵੀ ਜਿਹੜੇ ਮਾੜਾ ਕਹਿੰਦੇ ਉਹਨਾਂ ਦਾ welcome, ਜਿਹੜੇ ਗਲਤ ਬੋਲਦੇ ਆ ਉਹ ਆਪਣੇ ਕਰਮ ਨੇ ਉਹਨਾਂ ਦੇ, ਠੀਕ ਹੈ ਜੀ। ਪਰ ਮੇਰੇ ਤੇ ਪਾਪ ਹੀ ਧੋਂਦੇ ਪਏ ਆ, ਕੋਈ ਗੱਲ ਨਹੀਂ,
ਜਿਹੜੇ ਕਮੈਂਟ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੋ?
ਪਾਪ ਹੀ ਧੋ ਰਹੇ, ਮੈਂ ਤੁਹਾਨੂੰ ਦੱਸ ਦਿੱਤਾ। ਜਿੰਨੇ ਮਰਜ਼ੀ ਗਲਤ ਲਿਖਣਗੇ, ਸਹੀ ਲਿਖਣ, ਸਹੀ ਲਿਖਣਗੇ ਤੇ welcome ਉਹਨਾਂ ਦਾ, ਗਲਤ ਲਿਖਣਗੇ ਪਾਪ ਹੀ ਧੋ ਰਹੇ ਆ, ਕਰੀ ਚੱਲੋ, ਕੋਈ ਗੱਲ ਨਹੀਂ।
ਤੁਹਾਡੇ ਪਾਪ ਧੋ ਰਹੇ ਨੇ।
ਉਹ ਚਲੋ ਕੱਢਦੇ ਆ ਨਾ, ਦੁਨੀਆ ਕੱਢਦੀ ਹੈ ਨਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਵਿਕਰਮ ਗਿੱਲ ਤੇ ਤੁਸੀਂ ਦੇਖ ਰਹੇ ਹੋ Khabar Har Pal.india ਤੇ ਮੇਰੇ ਨਾਲ ਨੇ Amit Arora ਜੋ ਕਿ ਹਿੰਦੂ ਨੇਤਾ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਪੰਜਾਬ ਦੀ ਜਿਹੜੀ ਹੈ ਲਾਅ ਐਂਡ ਆਰਡਰ ਦੀ ਸਥਿਤੀ ਹੈ ਹੁਣ ਕਿਸ ਤਰੀਕੇ ਦੀ ਹੈ, ਕਿਉਂਕਿ ਕਾਫੀ ਬੇਬਾਕੀ ਦੇ ਨਾਲ ਸਵਾਲ ਚੁੱਕਦੇ ਨੇ ਪੰਜਾਬ ਸਰਕਾਰ ਤੇ ਵੀ, ਕੇਂਦਰ ਸਰਕਾਰ ਤੇ ਵੀ, ਖਾਸ ਕਰਕੇ ਹਿੰਦੂਆਂ ਦੀ ਗੱਲ ਕਰਦੇ ਨੇ ਤੇ ਹਿੰਦੂ ਨੇਤਾਵਾਂ ਦੀ ਸੁਰੱਖਿਆ ਦੀ ਗੱਲਬਾਤ ਕਰਦੇ ਨੇ। ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਦੇਖਦੇ ਨੇ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਜਿਹੜੀ ਆ ਸ਼ਾਂਤੀ ਬਣਾਈ ਰਹਿਣ ਦੀ ਜਿਹੜੀ ਗੱਲ ਹੁੰਦੀ ਆ, ਪਰ ਜਦੋਂ ਵੀ Amit Arora ਬੋਲਦਾ ਹੈ ਤੇ ਕਹਿੰਦਾ ਹੈ ਕਿ ਹਿੰਦੂ ਜਿਹੜਾ ਹੈ ਸੇਫ ਨਹੀਂ ਹੈ। ਕਿਸ ਤਰੀਕੇ ਨਾਲ ਦੇਖਦੇ ਹੋ Amit Arora ਜੀ, ਜਿਸ ਤਰੀਕੇ ਨਾਲ ਪੰਜਾਬ ਦੇ ਹਾਲਾਤ ਨੇ, ਕਿਸ ਤਰੀਕੇ ਨਾਲ ਦੇਖਦੇ ਹੋ ਲਾਅ ਐਂਡ?
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਬਿਲਕੁਲ ਜੀ, ਮੈਂ ਕਹਿੰਦਾ ਕਿ ਜਦੋਂ ਸਾਡੇ ਕਿਸੇ ਹਿੰਦੂ ਭਰਾਵਾਂ ਤੇ ਹਮਲਾ ਹੁੰਦਾ, ਤੁਸੀਂ ਦੇਖੋ ਕਿ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਸੁਧੀਰ ਕੁਮਾਰ ਸੂਰੀ ਦਾ ਸ਼ਰੇਆਮ ਕਤਲ ਕੀਤਾ ਗਿਆ। ਉਸ ਤੋਂ ਬਾਅਦ ਮੇਰੇ ਕਿੰਨੇ ਹੀ ਬੱਬਰ ਸ਼ੇਰ ਭਰਾ, ਮਤਲਬ ਅਲੱਗ-ਅਲੱਗ ਖੰਨੇ ਤੋਂ, ਆ ਪਿੱਛੇ ਮਹੀਨਾ ਨਹੀਂ ਬੀਤਿਆ, ਤੁਸੀਂ ਲਗਾਓ ਆਪਣਾ ਕੀ ਕਹਿੰਦੇ ਮੋਗੇ ਤੋਂ ਕਤਲ ਹੋਇਆ ਮੇਰੇ ਸ਼ਿਵ ਸੈਨਿਕ ਭਰਾ ਦਾ। ਕੱਲ ਤੁਸੀਂ ਦੇਖੋ ਮਨੋਰੰਜਨ ਕਾਲੀਆ ਦੇ ਇੱਕ ਹਿੰਦੂ ਨੇਤਾ ਦੇ ਘਰੇ ਕਿੱਦਾਂ ਬੰਬ ਸੱਟਿਆ ਗਿਆ। ਸੋਲਾਂ ਅੱਠ ਮਹੀਨੇ ਦੇ ਵਿੱਚ ਵਿੱਚ ਸੋਲਾਂ ਗ੍ਰਨੇਡ ਹਮਲੇ, ਮਤਲਬ ਇਹ ਹਿੰਦੂਆਂ ਤੇ ਹੀ ਪੰਜਾਬ ਦੇ ਵਿੱਚ ਹਮਲਾ ਕਿਉਂ ਹੋ ਰਿਹਾ, ਬੜਾ ਵੱਡਾ ਸਵਾਲ ਹੈ। ਕਿਉਂਕਿ ਸਰਕਾਰਾਂ ਤੋਂ ਤੁਸੀਂ ਇੱਕੋ ਹੀ ਚੀਜ਼ ਕਹਿੰਦੇ ਆ ਕਿ ਮੇਰੇ ਸ਼ਿਵ ਸੈਨਿਕਾਂ ਦੀ, ਮੇਰੇ ਹਿੰਦੂ ਪਰਿਵਾਰਾਂ ਦੀ ਸੁਰੱਖਿਆ ਕੀਤੀ ਜਾਵੇ। ਕਿ ਮੈਂ ਇਸ ਲਈ ਕਹਿੰਦਾ ਕਿ ਸ਼ਾਇਦ ਸੈਂਟਰ ਦੀ ਬੀਜੇਪੀ ਬੈਠੀ ਸਰਕਾਰ ਪੰਜਾਬ 'ਚ ਏਡੇ ਏਡੇ ਵੱਡੇ ਵਾਅਦੇ ਤੇ ਕਰਦੀ ਹੈ, ਪਰ ਸਰਕਾਰ ਦੀ ਅੱਖਾਂ ਬੰਦ ਮੌਨ, ਕਿਉਂ ਨਹੀਂ ਸੋਚਦੇ? ਬੜਾ ਵੱਡਾ ਸਵਾਲ ਹੈ, ਕਿਉਂ ਨਹੀਂ ਸੋਚਦੇ? ਸਾਡੇ ਪੰਜਾਹ ਪਰਸੈਂਟ ਤੁਹਾਨੂੰ ਹਿੰਦੂਆਂ ਨੇ ਵੋਟ ਪਾਈ ਪੰਜਾਬ 'ਚ ਵਿਤਕਰਾ ਸਰਨਾ ਏਦਾਂ ਕਿ ਅਸੀਂ ਦਰੀਆਂ ਤੇ ਬੈਠ ਕੇ ਆਪਣੇ ਹੱਕ ਮੰਗਦੇ ਆ, ਦਰੀਆਂ ਤੇ ਬਹਿ ਕੇ ਕਹਿੰਦੇ ਆ ਜਿਵੇਂ ਆਪਣੇ ਸ਼ਿਵ ਸੈਨਿਕਾਂ ਦੀ ਸੁਰੱਖਿਆ ਮੰਗਦਾ ਵਾਂ ਕਿ ਮੈਨੂੰ ਇੱਕ ਪਤਾ ਕਿ ਮੇਰੇ ਸ਼ਿਵ ਸੈਨਿਕ ਭਰਾ ਪਰਿਵਾਰ ਸੇਫ ਨਹੀਂ ਹੈਗੇ, ਇਸ ਲਈ ਮੈਂ ਉਹਨਾਂ ਲਈ ਸੁਰੱਖਿਆ ਕਹਿੰਦਾ ਕਿ ਦੇਖੋ ਕਦੀ ਕਿਸੇ ਦਾ ਪਰਿਵਾਰ ਜੀ ਜਾਂਦਾ ਹੈ, ਉਹ ਦੁੱਖ ਲੱਗਦਾ, ਮਨ ਭਰਦਾ ਕਿ ਉਹ ਪਰਿਵਾਰ ਦੇ ਬੱਚੇ ਕੌਣ ਪਾਲੂਗਾ, ਪਰਿਵਾਰ ਦਾ ਜੀ ਗਿਆ ਉਹਨਾਂ ਨੂੰ ਕੌਣ ਚਲਾਊਗਾ। ਮਤਲਬ ਸਰਕਾਰਾਂ ਸਾਡੀ ਇੱਕੋ ਮੰਗ ਰਹਿੰਦੀ ਹੈ ਕਿ ਸਾਡੇ ਜਿਹੜੇ ਸੁਰੱਖਿਆ ਕੀਤੀ ਜਾਵੇ ਸ਼ਿਵ ਸੈਨਿਕਾਂ ਦੀ, ਹਿੰਦੂਆਂ ਦੀ ਬਸ।
ਅੱਛਾ, ਕੀ ਲੱਗਦਾ ਕਿ ਬੱਬਰ ਸ਼ੇਰ ਡਰਦੇ ਪਏ ਨੇ ਇਸ ਵੇਲੇ?
ਬੱਬਰ ਸ਼ੇਰ ਨਹੀਂ ਡਰਦੇ, ਤੁਸੀਂ ਡਰਨ ਦੀ ਗੱਲ ਨਹੀਂ, ਸ਼ੇਰਾਂ ਨੇ ਤੇ ਆਪਣੇ ਕੰਮ ਕਰੀ ਜਾਣੇ ਆ। ਬੱਬਰ ਸ਼ੇਰਾਂ ਨੇ ਕੰਮ ਕਰੀ ਜਾਣੇ ਵੀ ਜਾਨ ਹਥੇਲੀ ਤੇ ਲੈ ਕੇ ਸ਼ਿਵ ਸੈਨਿਕ ਘੁੰਮਦਾ, ਹਿੰਦੂ ਘੁੰਮਦਾ।
ਪੰਜਾਹ ਗਨਮੈਨ ਹੁੰਦੇ ਨੇ ਜਾਨ ਤੇ ਹਥਿਆਰ
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਜੀ, ਮੈਂ ਕੋਈ ਕੋਈ ਚੱਕਰ ਨਹੀਂ, ਉਹ ਸਰਕਾਰ ਦੀ ਪਿਓਰਟੀ ਹੈ। ਸਰਕਾਰ ਨੇ ਦੇਖੋ ਕਿ ਇੰਨੀ ਥ੍ਰੈਟ, ਇੰਨੀ ਵਾਰੀ ਅੱਤਵਾਦੀ ਹਮਲੇ ਹੋਏ, ਦੋ ਹਜ਼ਾਰ ਸੋਲਾਂ 'ਚ ਮੇਰੇ ਤੇ ਗੋਲੀ ਲੱਗੀ, ਦੋ ਹਜ਼ਾਰ ਵੀਹ ਚੱਲੀ, ਕਿੰਨੀ ਵਾਰੀ ਦੇਖੋ ਹਰ ਮਹੀਨੇ ਅੱਤਵਾਦੀ ਮੋਡਿਊਲ ਫੜਿਆ ਜਾ ਰਿਹਾ, ਜਿੱਥੇ ਇੱਕ ਨਾਮ ਹੁੰਦਾ ਸ਼ੇਰ ਮਾਰਨਾ, ਸ਼ੇਰ ਮਾਰਨਾ, ਗਿੱਦੜ ਬਾਹਰ ਬੈਠੇ, ਠੀਕ ਹੈ, ਪੰਨੂ ਵਰਗਾ ਅੱਤਵਾਦੀ ਬਾਹਰ ਬੈਠਾ ਵਿਦੇਸ਼ਾਂ ਦੇ ਵਿੱਚ, ਸਿੱਧਾ ਹੀ ਟਾਰਗੇਟ ਕਰਦਾ ਕਿ ਹਮ ਉਹ ਮਾਰ ਰਹੇ ਆ। ਮਤਲਬ ਦੇਖੋ ਪੰਜਾਬ ਦੇ ਵਿੱਚ ਜਿਵੇਂ ਬੱਬਰ ਖਾਲਸਾ ਵਰਗਾ ਗਰੁੱਪ, ਅੱਤਵਾਦੀ ਗਰੁੱਪ ਕਿੰਨਾ ਐਕਟਿਵ ਹੋਇਆ ਪਿਆ ਵਾ, ਲਗਾਤਾਰ ਦੇਖੋ ਬੰਬਾਰੀ ਹਮਲੇ ਹੋ ਰਹੇ ਨੇ, ਲਗਾਤਾਰ ਨਿਸ਼ਾਨਾ ਕਿਹਨੂੰ ਬਣਾਇਆ ਜਾ ਰਿਹਾ, ਕਦੀ ਚੌਂਕੀਆਂ ਤੇ ਕਦੀ ਥਾਣੇ। ਪੰਜਾਬ ਪੁਲਿਸ ਵੀ ਇੱਥੇ ਸੁਣੋ, ਇਹ ਨਹੀਂ ਪੰਜਾਬ, ਮੈਂ ਕਹਿੰਦਾ ਉਹੀ ਗੱਲ ਮੈਂ ਤੁਹਾਨੂੰ ਦੱਸਦਾ ਪਿਆ, ਪੰਜਾਬ ਪੁਲਿਸ ਵੀ ਦੇਖੋ ਆਪਣੀ ਜਾਨ ਚੌਵੀ ਘੰਟੇ ਹਥੇਲੀ ਤੇ ਰੱਖ ਕੇ ਸਾਡੀ ਸੁਰੱਖਿਆ ਕਰਦੀ ਹੈ, ਮਤਲਬ ਸਾਡੀ ਸੁਰੱਖਿਆ ਕਰਦੀ ਹੈ ਆਪਣੀ ਹਥੇਲੀ ਰੱਖ, ਉਹਨਾਂ ਦੇ ਪਰਿਵਾਰ ਬੱਚੇ ਵੀ ਹੈਗੇ ਆ ਜਿਹੜੇ ਉਹਨਾਂ ਦੇ ਹਮਲੇ ਹੋ ਰਹੇ ਨੇ।
ਪਰ ਹਿੰਦੂ ਕੱਲੇ ਨਹੀਂ, ਪਰ ਕੱਲੇ ਹਿੰਦੂ ਨਹੀਂ ਨਾ, ਉਹ ਤਾਂ ਚੌਂਕੀਆਂ ਤੇ ਵੀ ਹਮਲੇ ਹੋ ਰਹੇ ਆ, ਸਾਰੇ ਬੰਨੇ ਹੋ ਰਹੇ।
ਇਹ ਸਰਕਾਰਾਂ ਨੂੰ ਚਾਹੀਦਾ, ਜਿਵੇਂ ਦੇਖੋ ਕਿ ਮੋਦੀ ਸਾਹਿਬ ਨੇ ਕਿੰਨਾ ਵਧੀਆ ਜਿਹੜਾ ਪੰਦਰਾਂ ਸਾਲ ਸੋਲਾਂ ਸਾਲ ਹੋ ਗਏ ਜਿਹੜਾ ਮਹਾਰਾਸ਼ਟਰ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀਗਾ, ਉਹ ਕਿੱਦਾਂ ਅਮਰੀਕਾ ਤੋਂ ਫੜ ਕੇ ਲਏ। ਏਦਾਂ ਹੀ ਮੈਂ ਕਹਿੰਦਾ ਪੰਨੂ ਵਰਗੇ ਨੂੰ ਜਿਹੜੇ ਬਾਹਰ ਬੈਠੇ ਆ ਵਿਦੇਸ਼ਾਂ ਦੇ ਵਿੱਚ ਮਾਹੌਲ ਖਰਾਬ ਕਰ ਰਹੇ ਆ, ਮੈਂ ਮੋਦੀ ਸਾਹਿਬ ਨੂੰ ਕਹਿੰਦਾ, ਭਗਵੰਤ ਮਾਨ ਸਾਹਿਬ ਨੂੰ ਕਹਿੰਦਾ ਕਿ ਇਹੋ ਜਿਹੀ ਇੱਕ ਐਸਆਈਟੀ ਬਣਾਓ, ਇਹੋ ਜਿਹੇ ਬੰਦੇ ਬਾਹਰੋਂ ਲਿਆਓ ਔਰ ਸ਼ਰੇਆਮ ਇਹਨਾਂ ਨੂੰ ਫਾਂਸੀ ਤੇ ਟੰਗਾਓ।
ਹਾਂ, ਮੈਂ ਵੀ ਕਹਿਣਾ ਚਾਹਾਂਗਾ ਸਰਕਾਰ ਨੂੰ ਕਿ ਜਿਹੜੇ ਜਿਹੜੇ ਮਾਹੌਲ ਖਰਾਬ ਕਰਦੇ ਨੇ, ਚੁੱਕ ਚੁੱਕ ਕੇ ਅੰਦਰ ਦੇ ਦਿਓ। ਠੀਕ ਹੈ ਜੀ। ਤੇ ਹੁਣ ਤੁਸੀਂ ਇਹ ਦੱਸੋ ਕਿ ਹੁਣ ਤੁਸੀਂ ਪੰਜਾਬ ਸਰਕਾਰ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ, ਪੰਜਾਬ ਦੇ ਸੀਐਮ ਨੂੰ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਦਾ ਕਾਰਜਕਾਲ ਕਿੱਦਾਂ ਦੇਖਦੇ ਹੋ?
ਕਾਰਜਕਾਲ ਬਹੁਤ ਵਧੀਆ ਜੀ, ਨਸ਼ਾਬਾਦ ਖਤਮ ਹੋ ਰਿਹਾ, ਠੀਕ ਹੈ ਜੀ, ਨੱਥ ਪੈ ਰਹੀ ਹੈ, ਨਸ਼ਾਵਾਦ ਉਹਨਾਂ ਨੇ ਬਿਲਕੁਲ ਖਤਮ ਕਰ ਰਹੇ ਨੇ। ਉਸ ਤੋਂ ਬਾਅਦ ਗੈਂਗਸਟਰਵਾਦ ਖਤਮ ਹੋ ਰਿਹਾ ਹੈ। ਜਿਹੜਾ ਮਾੜਾ ਮੋਟਾ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਜਾਣ ਕੇ ਸਰਕਾਰਾਂ ਨੂੰ ਖਰਾਬ ਕਰ ਰਹੇ ਆ, ਸਰਕਾਰਾਂ ਨੂੰ ਖਰਾਬ ਕਰ ਰਹੇ ਆ, ਜਾਂ ਹੋਰ ਵੀ ਲਗਾ ਲਓ, ਮਤਲਬ ਮਾਨ ਸਾਹਿਬ ਦਾ ਕੰਮ ਪੰਜਾਬ 'ਚ ਵਧੀਆ ਵਾ, ਪਰ ਮੈਂ ਕਹਿੰਦਾ ਕਿਤੇ ਨਾ ਕਿਤੇ ਹਿੰਦੂਆਂ ਦੀ ਸੇਫਟੀ Amit Arora ਕਹਿੰਦਾ ਕਿ ਪੰਜਾਬ ਦਾ ਮੈਂ ਹਿੰਦੂ ਆ, ਮੇਰਾ ਹੱਕ ਹੈ, ਤੁਹਾਡੀ ਸਰਕਾਰ ਠੀਕ ਹੈ, ਆਵਾਜ਼ ਚੱਕਣਾ ਮੇਰਾ ਹਰਜ ਹੈ, ਫਰਜ਼ ਹੈ, ਮੈਂ ਆਵਾਜ਼ ਚੱਕਣੀ ਹੈ, ਪਰ ਮੈਨੂੰ ਇੱਕ ਚੀਜ਼ ਚਾਹੀਦੀ ਹੈ, ਮੈਂ ਆਪਣੇ ਸ਼ਿਵ ਸੈਨਿਕਾਂ ਦੀ, ਪੰਜਾਬ 'ਚ ਆਪਣੇ ਹਿੰਦੂਆਂ ਦੀ ਸੇਫਟੀ ਚਾਹੁੰਦਾ। ਤੁਹਾਡਾ ਕਾਰਜਕਾਲ ਵਧੀਆ, ਤੁਹਾਡਾ ਕੰਮ ਵਧੀਆ, ਮੈਨੂੰ don't worry, ਕੋਈ ਲੈਣਾ ਦੇਣਾ ਨਹੀਂ ਹੈਗਾ।
ਕਿ ਉਹ ਸੇਫਟੀ ਨਹੀਂ ਕਰ ਰਹੇ ਜੇ?
ਨਹੀਂ, ਸੇਫਟੀ ਮਤਲਬ ਅਸੀਂ ਕਹਿ ਰਹੇ ਹਾਂ ਕਿ ਪੰਜਾਬ ਦੇ ਹਿੰਦੂਆਂ ਦਾ ਖਿਆਲ ਰੱਖਿਆ ਜਾਵੇ, ਸੇਫਟੀ ਕੀਤੀ ਜਾਵੇ। ਲਗਾਤਾਰ ਬੰਬਾਰੀ ਹੋਣੀ, ਇਹ ਕਿਹਾ ਹੋਇਆ? ਇਹ ਸ਼ਰੇਆਮ ਦੇਖੋ, ਅੱਤਵਾਦ, ਮਤਲਬ ਪਹਿਲਾਂ ਜਿਵੇਂ ਅੱਤਵਾਦੀ ਪਨਪਿਆ ਸੀਗਾ, ਥਾਣੇ ਚੌਂਕੀਆਂ ਦੇ ਹਮਲੇ ਹੋਏ ਸੀਗੇ, ਠੀਕ ਹੈ, ਥਾਣੇ ਚੌਂਕੀਆਂ ਵੀ ਇੱਥੇ ਪੁਲਿਸ ਮੁਲਾਜ਼ਮ ਨੇ, ਉਹ ਵੀ ਆਪਣੀ ਜਾਨ ਹਥੇਲੀ ਤੇ ਰੱਖ ਕੇ ਸਾਡੇ ਪਿੱਛੇ ਬੈਠੇ ਆ, ਸਾਡੇ ਪਿੱਛੇ ਬੈਠੇ। ਇਹ ਕੌਣ ਲੋਕ ਨੇ ਜਿਹੜਾ ਮਾਹੌਲ ਖਰਾਬ ਕਰ ਰਹੇ ਨੇ? ਪੰਜਾਬ ਪੁਲਿਸ ਬਹਾਦਰ ਬਹਾਦਰਾਂ ਦੀ ਕੌਮ ਹੈ ਹਮੇਸ਼ਾ। ਦੇਖੋ, ਜੇ ਅੱਤਵਾਦ ਖਤਮ ਕੀਤਾ, ਉਹ ਪੰਜਾਬ ਪੁਲਿਸ ਨੇ ਖਤਮ ਕੀਤਾ, ਪੰਜਾਬ ਪੁਲਿਸ ਨੂੰ ਸਲੂਟ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਆਰਡਰ ਹੋਣੇ ਚਾਹੀਦੇ ਆ। ਸਰਕਾਰ ਨੂੰ ਚਾਹੀਦਾ ਆਰਡਰ ਦੇ ਕੇ ਕਿ ਕੋਈ ਕਰਦਾ ਗੱਲ, ਇਹ ਚੀਜ਼ਾਂ ਚਾਹੀਦੀਆਂ। ਬਸ ਇਹੀ ਚੀਜ਼ ਮੈਂ ਕਹਿੰਦਾ ਕਿ ਮਾਨ ਸਾਹਿਬ ਤੁਸੀਂ ਵਧੀਆ ਸੀਐਮ ਹੋ ਔਰ ਤੁਹਾਡੇ ਕੰਮ ਨੂੰ Amit Arora ਤਾਰੀਫ ਕਰਦਾ, ਪਰ ਸਾਡੇ ਹਿੰਦੂਆਂ ਦੀ ਸੇਫਟੀ ਕਰੋ।
ਮਤਲਬ ਤੁਸੀਂ ਕਹਿੰਦੇ ਹੋ ਕਿ ਹਿੰਦੂ ਸੇਫ ਨਹੀਂ ਹੈ ਪੰਜਾਬ 'ਚ ਜਾਂ ਕਿਤੇ ਹੋਰ ਵੀ?
ਹਿੰਦੂ, ਮੈਂ ਕਹਿੰਦਾ ਕਿ ਤੁਸੀਂ ਦੇਖ ਲਓ, ਹਿੰਦੂਆਂ ਘਰਾਂ 'ਚ ਹਮਲੇ ਹੋ ਰਹੇ ਆ।
ਦੂਜੀਆਂ ਕੌਮਾਂ ਜਾਂ ਦੂਜੇ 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 ਸਰ ਸੇਫ ਨੇ?
ਚਲੋ ਮੈਂ ਕਹਿੰਦਾ ਸਾਰੇ ਮੇਰੇ, ਮੈਂ ਕਹਿੰਦਾ ਸਾਰੇ ਆ ਤੇ ਮੈਂ ਨਹੀਂ ਸਾਰੇ ਮੇਰੇ ਭਰਾ, ਪਰ ਮੈਂ ਹਿੰਦੂ ਤੋਂ ਆ ਤੇ ਮੈਂ ਹਿੰਦੂਤਵ ਦੀ ਗੱਲ ਕਰਦਾ। ਦੁੱਖ ਲੱਗਦਾ ਨਾ ਇਸ ਗੱਲ ਦਾ, ਜੇ ਕਿਸੇ ਮੇਰੇ ਹਿੰਦੂ ਭਰਾ ਬੱਬਰ ਸ਼ੇਰ ਤੇ ਹਮਲਾ ਹੁੰਦਾ, ਮੈਨੂੰ ਦੁੱਖ ਲੱਗਦਾ।
ਤੇ ਜੇ ਤੁਹਾਨੂੰ ਸੀਐਮ ਬਣਾ ਦਿੱਤਾ ਜਾਵੇ ਤਾਂ ਤੁਸੀਂ ਹਿੰਦੂਆਂ ਦੀ ਗੱਲ ਕਰੋਗੇ ਇਕੱਲੀ?
ਫਿਰ ਤੇ ਫਿਰ ਤੇ ਮੈਂ ਕਹਿੰਦਾ ਪੰਜਾਬ ਦਾ ਨਕਸ਼ਾ ਨਹੀਂ, ਇੱਕ ਹਿੰਦੂ ਇਹੋ ਜਿਹਾ ਹੈ ਕਿ ਸਭ ਨੂੰ ਨਾਲ ਲੈ ਕੇ ਚੱਲਣ ਵਾਲਾ, ਸਭ ਨੂੰ ਮੈਂ ਨਾਲ ਲੈ ਕੇ ਚੱਲੂੰਗਾ। ਮੈਂ ਕਿਸੇ ਵਿਤਕਰਾ ਨਹੀਂ ਸੋਚਦਾ ਹੁੰਦਾ, ਮੈਂ ਹਰ ਮੇਰੇ ਲਈ ਬਰਾਬਰ ਹੈ, ਹਿੰਦੂ, ਸਿੱਖ, ਮੁਸਲਿਮ, ਈਸਾਈ, ਹਮ ਹੈ ਭਾਈ ਭਾਈ, ਹਮ ਇੱਕ, ਹਮ ਇੱਕ ਹੋ ਕੇ ਚਲੇ ਗਏ, ਇੱਕ ਹੀ ਮੁੱਦਾ ਬਣਾ ਕੇ ਚੱਲਣਾ ਆਪਾਂ ਕਿ ਹਮ ਇੱਕ। ਇੱਕ ਵਾਰੀ ਮੌਕਾ ਤੁਹਾਡੇ ਚੈਨਲ ਰਾਹੀਂ ਜਨਤਾ ਦੇਖੇ, ਪਰਮਾਤਮਾ ਸਾਡੀ ਕਿਸਮਤ ਜਗਾਵੇ। ਪੰਜਾਬ ਦਾ ਮੈਂ ਕਹਿੰਦਾ ਵਧੀਆ ਪੰਜਾਬ, ਮਤਲਬ ਮੈਂ ਕਹਿੰਦਾ ਰੰਗਲਾ ਪੰਜਾਬ, ਪੂਰਾ ਪੰਜਾਬ ਦੇਖੂਗਾ ਕਿ ਪੰਜਾਬ ਰੰਗਲਾ ਪੰਜਾਬ ਬਣਾਤਾ Amit Arora ਨੇ।
ਅੱਛਾ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਇੱਕ ਹਿੰਦੂ ਨੂੰ ਜ਼ਰੂਰ ਮੌਕਾ ਮਿਲਣਾ ਚਾਹੀਦਾ, ਮੈਂ ਵੀ ਕਹਿੰਦਾ ਕਿ ਮੌਕਾ ਮਿਲਣਾ ਚਾਹੀਦਾ। ਹਿੰਦੂ, ਸਿੱਖ, ਈਸਾਈ ਸਾਰੇ ਆਪਾਂ ਭਾਈ ਭਾਈ ਆ। ਅਸੀਂ ਸਾਰਿਆਂ ਤੋਂ ਇਹ ਕਿਤਾਬਾਂ 'ਚ ਪੜ੍ਹਦੇ ਆ ਰਹੇ ਹਾਂ, ਕਦੀ ਇਹੋ ਜਿਹੀਆਂ ਗੱਲਾਂ ਨਾ ਸੁਣੀਆਂ ਸੀ। ਆ ਜਿਹੜੇ ਵਿਤਕਰੇ ਨੇ ਹੁਣ ਦਿਖਣੇ ਸ਼ੁਰੂ ਹੋ ਗਏ, ਸੋਸ਼ਲ ਮੀਡੀਆ ਕਰਕੇ ਲੋਕਾਂ ਤੱਕ ਪਹੁੰਚ ਗਏ, ਕਿਉਂਕਿ ਜਦੋਂ ਤੱਕ ਅਸੀਂ ਪੜ੍ਹਦੇ ਰਹੇ ਹਾਂ, ਸਾਰੇ ਪੜ੍ਹਾਉਂਦੇ ਰਹੇ ਨੇ ਸਾਨੂੰ, ਟੀਚਰ ਪੜ੍ਹਾਉਂਦੇ ਰਹੇ ਨੇ, ਇਹ ਸਾਰਿਆਂ ਨੂੰ ਇਕੱਠਾ ਦੱਸਦੇ ਰਹੇ ਨੇ। ਅੱਜ ਕਿਉਂ ਵਿਤਕਰੇ ਪੈਣ ਲੱਗ ਪਏ ਨੇ?
ਵਿਤਕਰਾ ਨਹੀਂ ਹੈਗਾ ਕੋਈ, ਅਸੀਂ ਵਿਤਕਰਾ ਨਹੀਂ ਸਮਝਦੇ, ਪਰ ਜਦੋਂ ਸਾਡੇ ਨਾਲ ਕੋਈ ਨਾ ਇਨਸਾਫੀ, ਬੇਇਨਸਾਫੀ ਹੁੰਦੀ ਹੈ ਨਾ, ਸਾਨੂੰ ਆਪਣੇ ਹੱਕ ਦਰੀਆਂ ਤੇ ਬਹਿ ਕੇ ਲੈਣੇ ਪੈਂਦੇ ਆ, ਉਦੋਂ ਦੁੱਖ ਲੱਗਦਾ।
ਉਹ ਤਾਂ ਸਾਰੇ ਹੀ ਆ, ਕਿਸਾਨ ਦਰੀਆਂ ਤੇ ਬੈਠੇ ਆ, ਉਹ ਆਪਣੇ ਹੱਕਾਂ ਵਾਸਤੇ ਦਰੀਆਂ ਤੇ ਬੈਠੇ ਆ, ਟੀਟੀ ਵਾਲੇ ਜਿਹੜੇ ਹੈਗੇ ਨੇ ਅਧਿਆਪਕ, ਉਹ ਵੀ
ਮੈਂ ਕੀ ਕਹਿੰਦਾ, ਤੁਸੀਂ ਕਿਸਾਨਾਂ ਬਾਰੇ ਕਹਿੰਦੇ, ਕਿਸਾਨਾਂ ਦੇ ਹਰ ਚੀਜ਼ ਸਰਕਾਰ ਨੂੰ ਪ੍ਰੋਵਾਈਡ ਕਰਾਈ ਹੋਈ ਹੈ, ਬਿਜਲੀ ਇਹਨਾਂ ਨੂੰ ਫ੍ਰੀ ਹੈ, ਸਬਸਿਡੀ ਇਹਨਾਂ ਨੂੰ ਹੈ, ਬੈਂਕ ਕਰਜ਼ੇ ਇਹਨਾਂ ਦੇ ਮਾਫ ਹੈ। ਪਰੇਸ਼ਾਨ ਕੌਣ ਹੈ? ਵਪਾਰੀ ਹੋ ਰਿਹਾ, ਵਪਾਰੀ ਦੁਖੀ ਹੋ ਰਿਹਾ। ਇਹਨਾਂ ਨੇ ਟੈਕਸ ਭਰਦਾ ਵਪਾਰੀ, ਤੇ ਅੱਜ ਕੀ ਹੈ?
ਚਲੋ ਟੈਕਸ ਤਾਂ ਸਾਰੇ ਭਰਦੇ ਨੇ, ਕੋਈ ਵੀ ਕੋਈ ਵੀ ਬੰਦਾ ਇਹੋ ਜਿਹਾ ਨਹੀਂ ਟੈਕਸ ਨਹੀਂ ਮੈਂ ਭਰਦਾ, ਮੈਂ ਦਸ ਰੁਪਏ ਦੀ ਚੀਜ਼ ਵੀ ਲੈਣਾ, ਟੈਕਸ ਲੈਣਾ।
ਮੈਂ ਤੁਹਾਨੂੰ ਤੁਸੀਂ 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 ਗੱਲ ਕੀਤੀ ਤੁਸੀਂ ਗੱਲ ਕੀਤੀ ਵਪਾਰ ਦੀ ਤੁਸੀਂ ਗੱਲ ਕੀਤੀ ਵਪਾਰ ਦੀ, ਵਪਾਰੀ ਪਰੇਸ਼ਾਨ ਹੈ। ਕਿਸਾਨਾਂ ਨੂੰ ਤੇ ਹਰ ਚੀਜ਼ ਮਾਫ ਹੋ ਰਹੀ ਹੈ, ਹਰ ਚੀਜ਼ ਸਬਸਿਡੀ ਮਿਲ ਰਹੀ ਹੈ, ਪਰ ਸਾਡੇ ਵਪਾਰੀਆਂ ਨੂੰ ਕੁਝ ਨਹੀਂ ਮਿਲ ਰਿਹਾ। ਅਸੀਂ ਇਸ ਲਈ ਰੋਂਦੇ ਹਾਂ ਸਰਕਾਰਾਂ ਦੇ ਅੱਗੇ ਕਿ ਸਾਡੇ ਵਪਾਰੀਆਂ ਦਾ ਵੀ ਸੋਚੋ ਕੁਝ। ਜੇ ਬੋਲਾਂਗੇ ਤਾਂ ਤਦੀ ਸੁਣਨਗੇ, ਜੇ ਨਹੀਂ ਬੋਲਾਂਗੇ ਤਾਂ ਸੁਣੂ ਕੌਣ?
ਗੱਲ ਤਾਂ ਦਰੀਆਂ ਦੀ ਵੀ ਆ ਜਾਂਦੀ ਆ ਵੀ ਦਰੀਆਂ ਵਸਾਉਣੀਆਂ ਪੈਂਦੀਆਂ, ਗੋਲੀਆਂ ਦੀ ਵੀ ਆ ਜਾਂਦੀ ਵੀ ਹਿੰਦੂ ਨੂੰ ਗੋਲੀਆਂ ਵੱਜਦੀਆਂ, ਉਹਨੂੰ ਵੱਜਦੀਆਂ ਨੇ। ਆਪਾਂ ਜਿਹੜਾ ਮਾਹੌਲ ਆ ਇਹ ਖਰਾਬ ਹੁੰਦਾ ਹੈ ਜਦੋਂ ਅਸੀਂ ਬੋਲਬਾਣੀ ਵੱਧ ਬੋਲ ਦਿੰਦੇ ਆ ਕਿਸੇ ਦੇ ਖਿਲਾਫ ਤਾਂ ਉਹ ਮਾਹੌਲ ਖਰਾਬ ਹੁੰਦਾ। ਕਿਉਂ ਬੋਲਦੇ ਆਪਾਂ ਇੱਕ ਦੂਜੇ ਦੇ? ਮੈਂ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਹੀ, ਕੋਈ ਵੀ ਆ, ਕੋਈ ਵੀ ਧਰਮ ਦਾ ਬੰਦਾ ਉਹ ਨਾ ਬੋਲੇ ਤੇ ਕਿਸੇ ਨੂੰ ਮੇਰੇ ਖਿਆਲ ਨਾਲ ਸੁਰੱਖਿਆ ਦੀ ਲੋੜ ਹੀ ਨਾ ਪਵੇ।
ਅਸੀਂ ਮੈਂ ਸਭੀ ਧਰਮੋਂ ਦਾ ਮਾਨ ਸਨਮਾਨ ਕਰਦਾ। ਤੁਸੀਂ ਦੇਖਿਆ ਮੈਂ ਕਦੀ ਕਿਸੇ ਧਰਮ ਬਾਰੇ ਨਹੀਂ ਬੋਲਦਾ, ਨਾ ਮੈਂ ਆਪਣੇ ਧਰਮ ਬਾਰੇ ਸੁਣਦਾ, ਕਿਉਂਕਿ ਮੈਂ ਹਿੰਦੂ ਆ। ਮੈਂ ਸਭ ਦਾ ਮਾਨ ਸਨਮਾਨ ਕਰਦਾ ਔਰ ਮਾਨ ਸਨਮਾਨ ਕਰਦਾ ਰਹੂੰਗਾ। ਮੇਰੇ ਲਈ ਸਭੀ ਧਰਮੋਂ ਦਾ ਮਾਨ ਸਨਮਾਨ ਹੈ, ਠੀਕ ਹੈ ਜੀ। ਮੈਂ ਤਾਂ ਤੁਹਾਡੇ ਚੈਨਲ ਤੇ ਪਹਿਲਾਂ ਵੀ ਕਿਹਾ ਕਿ ਭਾਈ ਭਾਈ ਹੈ ਹਮ, ਨੌ ਮਾਸ ਦੇ ਰਿਸ਼ਤੇ ਹੈ ਸਾਡੇ, ਇਹ ਕਦੀ ਨਹੀਂ ਟੁੱਟਣੇ। ਇਹ ਜਿਹੜੇ ਵਿਦੇਸ਼ 'ਚ ਬੈਠੇ ਨਾ, ਬਾਹਰ ਮਾਹੌਲ ਖਰਾਬ ਕਰਦੇ ਆ, ਪੰਨੂ ਵਰਗੇ ਅੱਤਵਾਦੀ, ਇਹ ਉਹਨਾਂ ਦੇ ਕੰਮ ਨੇ, ਜਾਣ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਸਾਡੇ ਭਾਈਚਾਰੇ ਵਧੀਆ, ਅਸੀਂ ਵਧੀਆ ਸਭ ਨੂੰ ਇੱਕ ਇੱਕ ਸਾਂਝ ਤੇ ਰੱਖਿਆ ਹੋਇਆ ਔਰ ਅਸੀਂ ਇੱਕ ਸਾਂਝ ਤੇ ਸਭ ਨੂੰ ਲੈ ਕੇ ਚੱਲਣਾ ਹੈ।
ਹੁਣ ਤੱਕ ਜਿੰਨਾ ਵੀ ਕਾਰਜਕਾਲ ਰਿਹਾ ਹੈ, ਸਰਕਾਰਾਂ ਰਹੀਆਂ ਨੇ, ਕਿਹੜੇ ਸੀਐਮ ਦਾ ਕਾਰਜਕਾਲ ਤੁਹਾਨੂੰ ਸਭ ਤੋਂ ਬੈਸਟ ਲੱਗਾ ਹੁਣ ਤੱਕ?
ਮੈਂ ਕੀ ਕਹਿੰਦਾ ਜੀ, ਮਾਨ ਸਾਹਿਬ ਬਹੁਤ ਵਧੀਆ ਸੀਐਮ ਨੇ। ਮੈਂ ਇਹਨਾਂ ਨੂੰ ਡਾਇਮੰਡ ਸੀਐਮ ਪਤਾ ਕਿਉਂ ਕਿਹਾ ਸੀਗਾ? ਸੁਣੋ, ਜਦੋਂ ਤੁਸੀਂ ਸਾਲੋ ਬਾੜਾਂ ਆਈਆਂ ਸੀ ਪਹਿਲਾਂ ਕਿੰਨੀਆਂ, ਪਿਛਲੇ ਮੋਹ ਪਿਛਲੇ ਦੇਖਿਆ ਕਿੰਨਾ ਕਿੰਨਾ ਪਾਣੀ ਪੂਣੀ ਆ ਗਿਆ ਸੀ। ਇਹ ਪਹਿਲਾ ਸੀਐਮ ਸੀਗਾ ਜਦੋਂ ਰੋਡ ਦੇ ਉੱਪਰ ਪਾਣੀ ਦੇ ਵਿੱਚ ਲੋਕਾਂ ਦੇ ਘਰੇ ਰਾਸ਼ਨ ਵੰਡ ਰਹੇ ਸੀ। ਨਹੀਂ ਤੇ ਪਿਛਲੇ ਸੀਐਮ ਦੇਖੇ ਤੁਸੀਂ, ਉਹ ਜਹਾਜ਼ਾਂ ਦੇ ਹੈਲੀਕਾਪਟਰ ਜਾਂਦੇ ਸੀਗੇ, ਦੌਰਾ ਕਰ ਰਹੇ ਹੁੰਦੇ ਆ। ਇਹ ਪਹਿਲਾ ਸੀਐਮ ਸੀ ਜਿਹੜੇ ਮੇਰੇ ਪੰਜਾਬ ਦੀ ਜਨਤਾ ਨੂੰ ਪੁੱਛ ਰਿਹਾ ਸੀ, ਮੇਰੀ ਪੰਜਾਬ ਦੇ ਜਨਤਾ ਨੂੰ ਪੁੱਛ, ਲੋਕਾਂ ਦਾ ਖਿਆਲ ਰੱਖ ਰਿਹਾ ਸੀ, ਉਹਨਾਂ ਨੂੰ ਰਾਸ਼ਨ ਸਮਾਨ ਪਹੁੰਚਾ ਰਿਹਾ ਸੀ। ਤੁਸੀਂ ਹਿਸਾਬ ਲਗਾਓ, ਹੁਣ ਤੁਸੀਂ ਦੇਖੋ ਕਿ ਕੱਲ ਸਾਡਾ ਇੱਕ ਪੁਲਿਸ ਵਾਲਾ ਪੁਲਿਸ ਕਰਮੀ ਸ਼ਰੇਆਮ ਮਾਰਤਾ ਜਾਂਦਾ ਹੈ ਤੇ ਉਹਦੇ ਮਤਲਬ ਤੁਸੀਂ ਹਿਸਾਬ ਲਓ, ਜਿਹੜੀ ਕੱਲ ਵੀਡੀਓ ਚੱਲੀ, ਮਤਲਬ ਕੋਈ ਲੈ ਕੇ ਮਤਲਬ ਪੁਲਿਸ ਸਾਡੀ ਸੇਫ, ਕੋਈ ਸਰਪੰਚ ਸੀ ਪਿੰਡ ਦਾ, ਮੈਂ ਨਹੀਂ ਜਾਣਦਾ ਮੈਂ ਨਹੀਂ ਜਾਣਦਾ ਕਿੰਨੇ ਨੇ ਕੀਤਾ, ਕਿੰਨੇ ਨਹੀਂ ਕੀਤਾ।
ਕਿਹਨੇ ਮਾਰਿਆ ਉਹ? ਕਿਹਨੇ ਮਾਰਿਆ? ਹਾਂ, ਕਿਹਨੇ ਮਾਰਿਆ ਪਤਾ ਤੁਹਾਨੂੰ ਕਿਹਨੇ ਮਾਰਿਆ? ਕੌਣ ਸੀਗਾ ਉਹ, ਕਿਹੜੀ ਪਾਰਟੀ ਦਾ? ਸਾਰੇ ਬੰਦੇ ਤੇ ਉਹ ਮੀਡੀਆ ਦੇ ਵਿੱਚ ਆ ਕੇ ਕੌਣ ਸੀਗਾ ਉਹ?
ਪਤਾ ਕੀ ਚੱਕਰ, ਮੈਂ ਦੱਸ ਰਿਹਾ, ਮੈਂ ਤੇ ਖਬਰ ਸੁਣੀ ਕਿ ਮੇਰਾ ਕੋਈ ਪੁਲਿਸ ਕਰਮੀ ਭਰਾ ਦਾ ਕਤਲ ਕੀਤਾ ਗਿਆ, ਪਰ ਮਾਨ ਸਾਹਿਬ ਨੇ ਚਲੋ ਬਹੁਤ ਵਧੀਆ ਉਸ ਪਰਿਵਾਰ ਨਾਲ ਬਹਿ ਕੇ ਹੌਸਲਾ ਅਫਜ਼ਾਈ ਕੀਤੀ, ਉਸ ਪਰਿਵਾਰ ਨਾਲ ਸਹਾਇਤਾ ਕੀਤੀ। ਮਾਨ ਸਾਹਿਬ ਨੂੰ ਸਲੂਟ ਹੈ। ਇਹੋ ਜਿਹੇ ਕੰਮ ਚਾਹੀਦੇ ਹੈ ਕਿ ਸਾਡੇ ਇਹੋ ਜਿਹੇ ਪੁਲਿਸ ਕਰਮੀਆਂ ਦੇ, ਬਹਾਦਰ ਪੁਲਿਸ ਕਰਮੀਆਂ ਦਾ ਖਿਆਲ ਕੀਤਾ ਜਾਵੇ, ਜਿਹੜੇ ਸਾਡੇ ਚੌਵੀ ਘੰਟੇ ਸਾਡੇ ਲਈ ਸੇਫਟੀ ਕਰਦੇ ਆ। ਠੀਕ ਹੈ ਜੀ, ਹੌਸਲਾ ਅਫਜ਼ਾਈ।
ਪਰ ਮਾਰਨ ਵਾਲੇ ਮਾਰਨ ਵਾਲੇ ਦਾ ਤੇ ਨਾਮ ਤੱਕ ਨਹੀਂ ਲਿਖਿਆ। ਮਾਰਨ ਬਾਰੇ ਤਾਂ ਸੀਐਮ ਸਾਹਿਬ ਨੇ ਅਜੇ ਤਾਈਂ ਕੋਈ ਇੱਕ ਲਫ਼ਜ਼ ਨਹੀਂ ਲਿਖਿਆ ਜਿਹਨੇ ਮਾਰਿਆ ਹੈ।
ਚਲੋ ਮੈਂ ਕਹਿੰਦਾ
ਤੇ ਮਤਲਬ ਮਾਰ ਕੇ ਕਿਸੇ ਨੂੰ ਉਹਦੇ ਪਰਿਵਾਰ ਨੂੰ ਪੈਸਿਆਂ ਦੀ ਦੇ ਦੇ ਇਹ ਕੋਈ ਵੱਡੀ ਚੀਜ਼ ਨਹੀਂ ਮੈਂ ਮੰਨਦਾ।
ਨਹੀਂ, ਚਲੋ ਇਨਸਾਨ ਦੀ ਜ਼ਿੰਦਗੀ ਦੇ ਉੱਪਰ ਵੱਡਾ ਕੁਝ ਨਹੀਂ ਹੁੰਦਾ, ਠੀਕ ਹੈ ਜੀ। ਜੇ ਕਿਸੇ ਪਰਿਵਾਰ ਦਾ ਜੀ ਜਾਣਾ, ਦੁੱਖ ਤੇ ਲੱਗਣਾ ਹੀ ਲੱਗਣਾ। ਉਹ ਪੁੱਤਰ, ਉਹ ਬੱਚੇ, ਉਹ ਧੀਆਂ ਸਾਡੀਆਂ ਸਭ ਦੀ ਸਾਂਝੀਆਂ ਹੁੰਦੀਆਂ। ਉਹ ਜਿਹਦਾ ਪਿਓ ਗਿਆ, ਜਿਹਦਾ ਭਰਾ ਗਿਆ, ਉਹ ਦੁੱਖ ਦੇ ਉਸ ਪਰਿਵਾਰ ਨੂੰ ਪਤਾ। ਪੈਸੇ ਕਦੀ ਪੂਰਾ ਨਹੀਂ ਕਰ ਸਕਦੇ। ਪੈਸਾ ਕਦੀ ਇਨਸਾਨ ਦੀ ਜ਼ਰੂਰਤ, ਸਿਰਫ ਇਨਸਾਨ ਦੀ ਜ਼ਰੂਰਤ ਪੂਰੀ ਕਰਦਾ ਹੈ, ਬੰਦੇ ਨੂੰ ਅੱਗੇ ਨਹੀਂ। ਬੰਦਾ ਬੰਦਾ ਸੋਚੇ ਪਰ ਕਿ ਬੰਦਾ ਇਹ ਲੈ ਕੇ ਚੱਲੇ ਕਿ ਜਿਹੜੇ ਮਾਨ ਸਾਹਿਬ ਨੇ ਚਲੋ ਕੰਮ ਕੀਤਾ, ਹੌਸਲਾ ਅਫਜ਼ਾਈ ਤੇ ਬੰਦਾ ਕਰੇ ਘੱਟੋ ਘੱਟ ਕਿ ਅੱਜ ਸਰਕਾਰ ਦਾ ਕੋਈ ਮੰਤਰੀ, ਮੁੱਖ ਮੰਤਰੀ, ਸਰਕਾਰ ਦਾ ਕੋਈ ਮੰਤਰੀ ਕੋਈ ਸਾਡੇ ਪਰਿਵਾਰ ਨੂੰ, ਪੁਲਿਸ ਮੁਲਾਜ਼ਮਾਂ ਦੇ ਪਰਿਵਾਰ ਨੂੰ ਆ ਕੇ ਪੁੱਛਿਆ, ਇਸ ਗੱਲ ਦਾ ਸਲੂਟ ਹੁੰਦਾ ਹੈ ਕਿ ਆਮ ਜਨਤਾ ਨੂੰ ਪੁੱਛਿਆ, ਘਰਾਂ 'ਚ ਰਾਸ਼ਨ ਪਹੁੰਚਿਆ, ਇਸ ਗੱਲ ਦਾ ਸਲੂਟ ਹੁੰਦਾ ਹੈ।
ਅੱਛਾ।
ਅ, ਅਰੋੜਾ ਸਾਹਿਬ, ਗਾਣਾ ਆਇਆ ਸੀ ਇੱਕ ਵਾਰੀ ਤੁਹਾਡਾ ਪਿੱਛੇ ਜੇ, ਹੁਣ ਕੋਈ ਗਾਣਾ ਹੋਰ ਆ ਰਿਹਾ?
ਬਿਲਕੁਲ ਜੀ, ਕਰਾਂਗੇ ਤਿਆਰੀ, ਬਿਲਕੁਲ ਕੱਢਾਂਗੇ ਔਰ ਪਰਮਾਤਮਾ ਦੇ ਕਿਰਪਾ ਨਾਲ ਧੂਮ ਧੜਾਕਾ ਪਊਗਾ ਕਿ ਦੁਬਾਰਾ ਆ ਗਿਆ ਫਿਰ ਬੱਬਰ ਸ਼ੇਰ Amit Arora.
ਕਿੰਨੀ ਕੁ ਦੇਰ ਤੱਕ ਆ ਰਿਹਾ?
ਤਿਆਰੀ ਹੈ ਜੀ ਬਹੁਤ, ਤੁਹਾਡੇ ਚੈਨਲ ਰਾਹੀਂ ਸਾਰਿਆਂ ਨਾਲੋਂ ਪਹਿਲਾਂ ਪਊਗਾ, ਚੱਲੂਗਾ, ਧਮਾਕੇ ਪੈਣਗੇ ਕਿ ਛਾ ਗਿਆ ਹਿੰਦੂ ਜੱਟ ਸ਼ੇਰ ਕੌਣ, Amit Arora.
ਕਿ ਕਿੰਨੇ ਕੁ ਲੋਕ ਜਿਹੜੇ ਨੇ ਚਾਹੁੰਦੇ ਨੇ, ਤੁਹਾਨੂੰ ਕਮੈਂਟ ਕਰਦੇ ਨੇ ਕਿ ਹਾਂ ਵੀ ਸਾਨੂੰ ਆ ਗਾਣਾ ਚਾਹੀਦਾ?
ਪਤਾ ਕੀ ਚੱਕਰ ਹੈ ਜੀ, ਮੇਰਾ ਸ਼ੌਂਕ ਹੈ, ਠੀਕ ਹੈ, ਮੈਂ ਆਪਣੇ ਸ਼ੌਂਕ ਪਿੱਛੇ, ਤੁਹਾਨੂੰ ਪਤਾ ਕਿ ਮੈਂ ਆਪਣਾ ਸ਼ੌਂਕ ਪੁਗਾਉਣਾ ਹੁੰਦਾ ਹੈ। ਪਿਆਰ ਦੁਨੀਆ ਬਹੁਤ ਕਰਦੀ ਹੈ, ਤੁਹਾਡੇ ਵਰਗੇ ਭਰਾ ਹੋਰ ਵੀ ਜਿਹੜੇ ਮਾੜਾ ਕਹਿੰਦੇ ਉਹਨਾਂ ਦਾ welcome, ਜਿਹੜੇ ਗਲਤ ਬੋਲਦੇ ਆ ਉਹ ਆਪਣੇ ਕਰਮ ਨੇ ਉਹਨਾਂ ਦੇ, ਠੀਕ ਹੈ ਜੀ। ਪਰ ਮੇਰੇ ਤੇ ਪਾਪ ਹੀ ਧੋਂਦੇ ਪਏ ਆ, ਕੋਈ ਗੱਲ ਨਹੀਂ,
ਜਿਹੜੇ ਕਮੈਂਟ ਕਰਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਪਾਪ ਹੀ ਧੋ ਰਹੇ, ਮੈਂ ਤੁਹਾਨੂੰ ਦੱਸ ਦਿੱਤਾ। ਜਿੰਨੇ ਮਰਜ਼ੀ ਗਲਤ ਲਿਖਣ ਤੇ ਸਹੀ ਲਿਖਣ, ਸਹੀ ਲਿਖਣਗੇ ਤੇ welcome ਉਹਨਾਂ ਦਾ, ਗਲਤ ਲਿਖਣਗੇ ਪਾਪ ਹੀ ਧੋ ਰਹੇ ਆ, ਕਰੀ ਚੱਲੋ, ਕੋਈ ਗੱਲ ਨਹੀਂ।
ਤੁਹਾਡੇ ਪਾਪ ਧੋ ਰਹੇ ਨੇ।
ਉਹ ਚਲੋ ਕੱਢਦੇ ਆ ਨਾ, ਦੁਨੀਆ ਕੱਢਦੀ ਹੈ ਨਾ।
ਠੀਕ ਹੈ, ਅਹ ਮਤਲਬ ਕਿ ਕਿਤੇ ਨਾ ਕਿਤੇ ਅਰੋੜਾ ਸਾਹਿਬ ਕਦੀ ਨਾ ਕਦੀ ਅਹ ਬੇਬਾਕੀ ਦੇ ਨਾਲ ਬੋਲਦੇ ਸੀ, ਅੱਜ ਵੀ ਤੁਹਾਡੇ ਸਾਹਮਣੇ ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਸੁਰੱਖਿਆ ਦੀ ਗੱਲ ਕੀਤੀ, ਹਿੰਦੂ ਸੁਰੱਖਿਆ ਦੀ, ਪਰ ਕਿਤੇ ਨਾ ਕਿਤੇ ਜਿਹੜੀ ਸੀਐਮ ਪੰਜਾਬ ਦੀ ਵੀ ਤਾਰੀਫ ਕੀਤੀ ਹੈ, ਪਰ ਮਾਹੌਲ ਜਿਹੜਾ ਹੈ ਉਹ ਕਹਿੰਦੇ ਪੰਜਾਬ 'ਚ ਖਰਾਬ ਹੈ, ਸਮਝ ਤੋਂ ਬਾਹਰ ਹੈ ਕਿ ਕਹਿਣਾ ਕੀ ਚਾਹੁੰਦੇ ਨੇ। ਕੈਮਰਾਮੈਨ ਰਿਤਿਕ ਦੇ ਨਾਲ ਵਿਕਰਮ ਗਿੱਲ, Khabar Har Pal India.